ਜਦੋਂ ਕੋਈ ਬਾਗ ਵੇਖੇਗਾ, ਖਿੜੇ ਹੋਏ ਫੁੱਲ ਵੇਖੇਗਾ।
ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ ਜੀ, ਤੁਹਾਡਾ ਕੀ ਹਾਲ ਚਾਲ? ਚਲੋ ਜੀ, ਹੁਣ ਆਪਾਂ ਪਾਉਣ ਲੱਗੇ ਆ ਨਿੰਬੂ ਦਾ ਅਚਾਰ। ਇਹ ਆਪਣੇ ਜਿਹੜੇ ਵਿਹੜੇ ਦੇ ਵਿੱਚ ਬੂਟਾ ਲੱਗਿਆ ਹੋਇਆ ਤਾ ਨਾ, ਬਹੁਤ ਜ਼ਿਆਦਾ ਨੂੰ ਨਿੰਬੂ ਲੱਗੇ ਹੋਏ ਤੇ ਅਸੀਂ ਕਿਹਾ ਚੱਲ ਹੁਣ ਤੋੜ ਕੇ ਅਚਾਰ ਪਾ ਲੈਂਦੇ ਆ। ਸਰਦੀ ਦੇ ਦਿਨਾਂ ਦੇ ਵਿੱਚ ਨਾ ਅਚਾਰ ਵਧੀਆ ਲੱਗਦਾ ਹੈ। ਦੇਖੋ ਜੀ, ਸਾਡਾ ਬੂਟਾ ਇੰਨਾ ਜ਼ਿਆਦਾ ਵਧੀਆ ਨਾ, ਬਾਰਾਂ ਮਹੀਨੇ ਤੀਹ ਦਿਨ ਬਸ ਉਹਨੂੰ ਨਿੰਬੂ ਲੱਗੇ ਹੀ ਰਹਿੰਦੇ ਆ। ਇਹ ਹਾਈਬ੍ਰਿਡ ਹੈਗਾ ਬੂਟਾ। ਬਸ ਹੁਣ ਅਸੀਂ ਨਿੰਬੂ ਤੋੜ ਲਏ ਆ, ਦੁਬਾਰੇ ਫੇਰ ਫਲ ਆਉਣਾ ਸ਼ੁਰੂ ਹੋ ਗਿਆ। ਚਲੋ ਜੀ, ਦੇਖੋ ਤਿੰਨ ਚਾਰ ਕਿਲੋ ਤਾਂ ਹੈਗੇ ਆ ਨਿੰਬੂ, ਚਾਰ ਕਿਲੋ ਹੋਣੇ ਆ ਨਿੰਬੂ, ਤੇ ਪੂਰੇ ਐਨ ਪੱਕ ਕੇ ਹੋ ਗਏ ਤੇ ਤਿਆਰ। ਤੇ ਹੇਠਾਂ ਨਾ ਹੁਣ ਝੜਨ ਲੱਗੇ ਤੇ ਮੈਂ ਕਿਹਾ ਚੱਲ ਅੱਜ ਟਾਈਮ ਹੈਗਾ ਇਹਨਾਂ ਦਾ ਅਚਾਰ ਪਾ ਲੈਂਦੇ ਆ। ਦੇਖੋ ਜੀ, ਹੁਣ ਜਿਵੇਂ ਸਾਗ ਸਬਜ਼ੀਆਂ ਹੁੰਦੀਆਂ ਨਾ, ਗਾਜਰ ਆਲੂ ਮਟਰ ਦੀ, ਤੇ ਉਹਦੇ ਨਾਲ ਬਹੁਤ ਜ਼ਿਆਦਾ ਵਧੀਆ ਲੱਗਦਾ। ਚਲੋ ਜੀ, ਆਪਾਂ ਪਾਉਣ ਲੱਗੇ ਆ ਅਚਾਰ, ਤੇ ਆਪਾਂ ਤੁਹਾਨੂੰ ਦੱਸੂਗੇ ਵੀ ਆਪਾਂ ਨੇ ਘਰ ਵਿੱਚ ਕਿਹੜੇ ਤਰੀਕੇ ਨਾਲ ਅਸੀਂ ਅਚਾਰ ਪਾਉਣੇ ਆ। ਨਾ ਆਪਾਂ ਨੇ ਇਹਦੇ ਵਿੱਚ ਸਿਰਕਾ ਪਾਉਣਾ, ਨਾ ਇਹਦੇ ਵਿੱਚ ਕੋਈ ਸਰ੍ਹੋਂ ਦਾ ਤੇਲ ਪਾਉਣਾ ਹੈ, ਕੁਛ ਨਹੀਂ ਪਾਉਣਾ ਹੈਗਾ, ਸਿਰਫ ਕੱਲੇ ਨੂਣ ਮਿਰਚ ਮਸਾਲਿਆਂ ਨਾਲੇ ਆਪਾਂ ਤਿਆਰ ਕਰਾਂਗੇ। ਹੁਣ ਆਪਾਂ ਨਾ ਇਹਦੀ ਕਟਿੰਗ ਕਰ ਲੈਂਦੇ ਆ ਵੀ ਆਪਾਂ ਨਾ ਵੀ ਇੱਕ ਫਾੜੀਆਂ ਕਰਨੀਆਂ, ਦੋ ਫਾੜੀਆਂ ਕਰਨੀਆਂ, ਨਾਲ ਦੀ ਨਾਲ ਆਪਾਂ ਨਾ ਫਿਰ ਇਹਦੇ ਵਿੱਚੋਂ ਬੀਜ ਕੱਢੀ ਜਾਊਂਗੇ। ਦੇਖੋ ਜੀ, ਅਸੀਂ ਜਦ ਵੀ ਅਚਾਰ ਪਾਉਂਦੇ ਨਾ, ਇਹਦੇ ਵਿੱਚੋਂ ਬੀਜ ਕੱਢ ਦਿੰਦੇ ਆ। ਫਿਰ ਆਏ ਆ ਨਾ ਬੱਚੇ ਚੰਗਾ ਨਹੀਂ ਸਮਝਦੇ, ਕਹਿੰਦੇ ਜਦੋਂ ਖਾਂਦੇ ਆ ਨਾ ਫਿਰ ਮੂੰਹ ਦੇ ਵਿੱਚ ਬੀਜ ਹੀ ਆਈ ਜਾਂਦੇ ਆ। ਇਹਦੇ ਕਰਕੇ ਆਪਾਂ ਨਾ ਇਹਨਾਂ ਨਿੰਬੂਆਂ ਦੀ ਨਾ ਪਹਿਲਾਂ ਹੀ ਸਫਾਈ ਕਰ ਲੈਂਦੇ ਆ। ਮੋਟੇ ਮੋਟੇ ਬੀਜ ਆ, ਜਿੰਨੇ ਵੀ ਮੋਟੇ ਮੋਟੇ ਜਿਹੇ ਆਪਾਂ ਨਿਕਲਦੇ ਆ ਨਾ, ਉਨੇ ਕੁ ਆਪਾਂ ਨੇ ਕੱਢ ਦੇਣੇ ਆ। ਫਿਰ ਅਚਾਰ ਨਾ ਸਾਫ ਸੁਥਰਾ ਹੀ ਵਧੀਆ ਲੱਗਦਾ ਹੈ। ਤੇ ਪਾਣੀ ਨਾਲ ਵੀ ਐਨ ਪੂਰੇ ਭਰੇ ਪਏ ਨੇ। ਜਦੋਂ ਵੀ ਅਚਾਰ ਬਣਾਉਣਾ ਹੁੰਦਾ ਨਾ, ਅਸੀਂ ਮੁੱਲ ਦੇ ਅਚਾਰ ਨਿੰਬੂ ਨਹੀਂ ਲੈ ਕੇ ਆਉਂਦੇ ਹੈਗੇ, ਬਸ ਘਰ ਦੇ ਬੂਟੇ ਲੱਗੇ ਹੋਏ ਨੇ ਚਾਰ ਪੰਜ, ਤੇ ਸਾਡਾ ਤਾਂ ਬਹੁਤ ਵਧੀਆ ਸਰ ਜਾਂਦਾ ਹੈ। ਬੀਜ ਵੀ ਦੇਖੋ ਕਿੰਨੇ ਮੋਟੇ ਮੋਟੇ ਬੀਜ ਹੈ। ਇਹ ਹੈਗਾ ਨਿੰਬੂ, ਕੋਈ ਛੋਟਾ ਹੈ ਕੋਈ ਬੜਾ ਹੈ, ਬਸ ਇਹਦੀਆਂ ਨਾ ਆਪਾਂ ਨੇ ਦੋ ਦੋ ਫਾੜੀਆਂ ਹੀ ਕਰਨੀਆਂ। ਬੀਜ ਵੀ ਐਨ ਪੂਰੇ ਡਬਲ ਨੇ। ਦੇਖੋ ਜਿਹੜੇ ਪਤਲੇ ਛਿਲਕੇ ਵਾਲੇ ਨਿੰਬੂ ਹੁੰਦੇ ਨਾ, ਇਹਨਾਂ ਦਾ ਅਚਾਰ ਨਾ ਬਹੁਤ ਜ਼ਿਆਦਾ ਵਧੀਆ ਲੱਗਦਾ ਹੈ, ਨਾਲੇ ਛੇਤੀ ਉਹ ਬਣ ਜਾਂਦਾ, ਬਾਹਲਾ ਤਾਂ ਟਾਈਮ ਨਹੀਂ ਲੱਗਦਾ ਹੈਗਾ ਇਹਨਾਂ ਨੂੰ। ਜਿਹੜਾ ਛੋਟਾ ਛੋਟਾ ਨਿੰਬੂ ਹੈ ਇਹਦੀ ਆਪਾਂ ਦੋ ਫਾੜੀਆਂ ਕਰ ਲੂੰਗੇ, ਜਿਹੜਾ ਬੜਾ ਨਿੰਬੂ ਆ ਉਹਦੀਆਂ ਦੋ ਦੋ ਤਿੰਨ ਤਿੰਨ ਇਸ ਤਰ੍ਹਾਂ ਫਾੜੀਆਂ ਬਣਾ ਲੈਂਦੇ ਹਾਂ। ਦੇਖੋ ਜੀ, ਹਲੇ ਗਲਗਲ ਨਹੀਂ ਅਸੀਂ ਲਿਆਂਦੀ ਹੈਗੀ, ਜਿੱਦਣ ਕਿਤੇ ਸ਼ਹਿਰ ਗਏ ਨਾ ਫਿਰ ਉਦਣ ਗਲਗਲ ਦਾ ਲਿਆ ਕੇ ਅਚਾਰ ਪਾਵਾਂਗੇ। ਪਹਿਲਾਂ ਅਸੀਂ ਬਣਾ ਕੇ ਥੋੜ੍ਹਾ ਜਿਹਾ ਖਾ ਲਿਆ ਏ, ਮੈਂ ਕਿਹਾ ਹੁਣ ਜਿੱਦਣ ਦੁਬਾਰੇ ਗਏ ਨਾ ਫਿਰ ਗਲਗਲ ਦਾ ਅਚਾਰ ਵਧੀਆ ਲੱਗਦਾ ਸਰਦੀਆਂ ਦੇ ਦਿਨਾਂ ਦੇ ਵਿੱਚ। ਤੇ ਮਿਕਸ ਅਚਾਰ ਪਾਵਾਂਗੇ, ਵਿੱਚ ਆਦਾ ਪਾ ਲਾਂਗੇ, ਕੁਛ ਹਰੀ ਮਿਰਚ ਪਾ ਲੂੰਗੇ, ਵਿੱਚੇ ਗਲਗਲ ਹੋਊਗੀ, ਫਿਰ ਉਹ ਫਰਾਈ ਕਰਕੇ ਬਣਾਵਾਂਗੇ ਤੇ ਬਹੁਤ ਜ਼ਿਆਦਾ ਵਧੀਆ ਬਣਦਾ।
ਦੇਖੋ ਜੀ, ਸਕੰਜਵੀ ਦੀ ਮੌਜ ਬਹੁਤ ਰਹਿੰਦੀ ਸਾਨੂੰ ਗਰਮੀ ਗਰਮੀ। ਅਸੀਂ ਕਦੇ ਵੀ ਮੁੱਲ ਦੇ ਨਿੰਬੂ ਨਹੀਂ ਲਿਆਂਦੇ ਹੈਗੇ। ਗਰਮੀਆਂ ਵਾਲੇ ਬੂਟੇ ਲਹਿਦੇ ਲਾਏ ਹੋਏ ਆ, ਸਰਦੀਆਂ ਵਾਲੇ ਲਹਿਦੇ ਲਾਏ ਹੋਏ ਆ। ਬਸ ਨਿੰਬੂ ਦੀ ਤਾਂ ਕਦੇ ਸਾਨੂੰ ਤੋਟ ਆਈ ਓ ਨਹੀਂ ਹੈਗੀ। ਤਾਂ ਦੇ ਇੰਨੇ ਬੂਟੇ ਲਾਏ ਹੋਏ ਨਾ, ਸਾਨੂੰ ਤਾਂ ਬਹੁਤ ਜ਼ਿਆਦਾ ਮੌਜ ਹੋਈ। ਨਿਕਲੇ ਆ ਨਾ, ਬਹੁਤ ਜ਼ਿਆਦਾ ਬੀਜ ਨਿਕਲੇ ਆ।
ਫਿਰ ਨਿੰਬੂ ਚ ਤਾਂ ਐਵੇਂ ਹੁੰਦੇ ਨੇ।
ਇੱਕ ਨਿੰਬੂ ਦੇ ਵਿੱਚ ਚਾਰ ਚਾਰ ਪੰਜ ਪੰਜ ਬੀਜ ਹੈ।
ਦਿਖਾਇਓ ਉਹਦਾ।
ਲੈ, ਇਹ ਦੇਖੋ ਕਿੰਨਾ ਕਿੰਨੇ ਜ਼ਿਆਦੇ ਬੀਜ ਨਿਕਲੇ ਆ। ਤੇ ਹੁਣ ਅਚਾਰ ਨਾ ਐਨ ਚੰਗੀ ਤਰ੍ਹਾਂ ਸਾਫ ਸੁਥਰਾ ਹੋ ਗਿਆ।
ਕਾਫੀ ਬੀਜ ਨਿਕਲਦੇ।
ਪਰਾਤ ਵਾਲੇ ਤਾਂ ਮੈਂ ਕਰਤੇ ਸਾਫ। ਇਹਦੇ ਵਿੱਚ ਨਾ ਕੋਈ ਕੋਈ ਫਾੜੀ ਰਹਿੰਦੀ ਆ ਵਿੱਚ। ਜੇ ਕੋਈ ਨਿੰਬੂ ਖਰਾਬ ਆ ਨਾ, ਉਹ ਵੀ ਕੱਢਣਾ ਜ਼ਰੂਰੀ ਆ। ਜੇ ਕਿਤੇ ਖਰਾਬ ਦਾ ਅਚਾਰ ਪੈ ਜਾਵੇ ਨਾ ਨਿੰਬੂ ਦਾ, ਫਿਰ ਉਹ ਸਾਰੇ ਨਿੰਬੂਆਂ ਨੂੰ ਖਰਾਬ ਕਰ ਦਿੰਦਾ। ਚਾਕੂ ਲੈ ਕੇ ਬਸ ਇਸ ਤਰ੍ਹਾਂ ਕੱਢੇ ਆ, ਨਹੀਂ ਤਾਂ ਜਦ ਰੋਟੀ ਖਾਂਦੇ ਆ ਨਾ, ਫਿਰ ਵਿੱਚ ਹੀ ਆਈ ਜਾਂਦੇ ਮੂੰਹ ਦੇ।
ਵਿੱਚ ਹੀ ਆਈ ਜਾਂਦੇ ਨੇ।
ਮੈਂ ਕਿਹਾ ਇਹ ਜਦ ਵੀ ਅਸੀਂ ਅਚਾਰ ਪਾਉਂਦੇ ਆ ਨਾ, ਬਸ ਪਹਿਲਾਂ ਇਹਦੀ ਸਫਾਈ ਕਰਨੀ ਬਹੁਤ ਜ਼ਰੂਰੀ ਆ, ਫੇਰ ਜਾ ਕੇ ਅਚਾਰ ਬਣਾਉਣਾ। ਬਸ ਹੁਣ ਤਾਂ ਜੇ ਕੋਈ ਮਾੜਾ ਮੋਟਾ ਰਹਿ ਗਿਆ ਰਹਿ ਗਿਆ, ਪਰ ਊਂ ਤਾਂ ਮੈਂ ਸਾਰੇ ਕੱਢਤੇ। ਐਡੇ ਐਡੇ ਬੀਜ ਹੈ ਇਹਦਾ, ਇੱਕ ਨਾ ਸਿੱਟ ਦੇਵੇ, ਪਨੀਰੀ ਜੰਮੇ ਆਉਂਦੀ ਇਹਨਾਂ ਦੀ। ਚਲੋ ਜੀ, ਹੁਣ ਆਪਾਂ ਪਾਉਣ ਲੱਗੇ ਆ ਅਚਾਰ। ਇਹ ਨਾ ਸਾਰੇ ਬੀਜ ਕੱਢ ਲਏ ਨੇ ਤੇ ਹੁਣ ਆਪਾਂ ਇਹਦੇ ਵਿੱਚ ਪਾਉਣ ਲੱਗੇ ਅਜਮੈਣ। ਦੇਖੋ ਜੀ, ਅਜਮੈਣ ਪਾਉਣ ਨਾਲ ਨਾ ਰੋਟੀ ਹਾਜ਼ਮ ਆ ਜਾਂਦੀ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾਉਣ ਲੱਗੇ ਜੀਰਾ। ਇੱਕ ਚਮਚਾ ਪਾ ਦੂੰਗੇ ਆਪਾਂ ਲਾਲ ਮਿਰਚ ਦਾ, ਤੇ ਕਲਰ ਵਾਸਤੇ ਪਾਵਾਂਗੇ ਹਲਦੀ। ਫਿਰ ਚਿੱਟਾ ਨਾ ਨਿੰਬੂ ਦਾ ਅਚਾਰ ਵਧੀਆ ਨਹੀਂ ਲੱਗਦਾ ਹੈਗਾ। ਤੇ ਇਹਦੇ ਵਿੱਚ ਆਪਾਂ ਨੇ ਚਿੱਟਾ ਨਮਕ ਨਹੀਂ ਪਾਉਣਾ ਹੈਗਾ, ਅਚਾਰ ਦੇ ਵਿੱਚ ਆਪਾਂ ਨੇ ਪਾਉਣਾ ਹੈ ਸੇਂਧਾ ਨਮਕ। ਜੇ ਅਚਾਰ ਦੇ ਵਿੱਚ ਨੂਣ ਵੱਧ ਹੋਵੇ ਨਾ, ਅਚਾਰ ਬਿਲਕੁਲ ਵੀ ਖਰਾਬ ਨਹੀਂ ਹੁੰਦਾ ਹੈਗਾ। ਚਾਹੇ ਤੁਸੀਂ ਨਾ ਨਿੰਬੂ ਦਾ ਅਚਾਰ ਦੋ ਤਿੰਨ ਸਾਲ ਰੱਖ ਲਓ। ਦੇਖੋ ਜੀ, ਇਹਦੇ ਵਿੱਚ ਨਾ ਆਪਾਂ ਨੇ ਕੋਈ ਸਿਰਕਾ ਪਾਉਣਾ ਹੈ, ਨਾ ਇਹਦੇ ਵਿੱਚ ਆਪਾਂ ਨੇ ਕੋਈ ਸਰ੍ਹੋਂ ਦਾ ਤੇਲ ਪਾਉਣਾ ਹੈ। ਸਿਰਫ ਆਪਾਂ ਨੇ ਅਚਾਰ ਨੂਣ ਮਿਰਚ ਮਸਾਲਿਆਂ ਨਾਲੇ ਤਿਆਰ ਕਰਨਾ ਹੈ। ਇਹਨੂੰ ਮਿੱਠਾ ਕਰਨ ਵਾਸਤੇ ਨਾ ਹੁਣ ਆਪਾਂ ਇਹਦੇ ਵਿੱਚ ਪਾਉਣ ਲੱਗੇ ਹਾਂ ਚੀਨੀ। ਜਿੰਨਾ ਵੀ ਤੁਸੀਂ ਖੱਟਾ ਮਿੱਠਾ ਆਪਣੇ ਹਿਸਾਬ ਨਾਲ ਜਿਹੋ ਜਿਹਾ ਤੁਸੀਂ ਪਸੰਦ ਕਰਦੇ ਨੇ, ਉਹਦੇ ਹਿਸਾਬ ਨਾਲ ਤੁਸੀਂ ਚੀਨੀ ਪਾ ਸਕਦੇ ਆ। ਚਲੋ ਜੀ, ਹੁਣ ਆਪਾਂ ਨੇ ਇਹਨੂੰ ਕੀ ਕਰਨਾ ਨਾ, ਇਹਦੇ ਵਿੱਚ ਹੁਣ ਆਪਾਂ ਪਾਉਣ ਲੱਗੇ ਆ ਕਾਲੀ ਮਿਰਚ। ਕਾਲੀ ਮਿਰਚ ਤਾਂ ਚਾਹੇ ਵੱਧੇ ਪਾ ਲਵੇ, ਇਹਦਾ ਕੋਈ ਨੁਕਸਾਨ ਨਹੀਂ ਹੈਗਾ। ਊਂ ਵੀ ਤੁਸੀਂ ਦਹੀਂ ਵਿੱਚ ਵੀ ਪਾ ਕੇ ਖਾ ਸਕਦੇ ਆ। ਤੇ ਹੁਣ ਆਪਾਂ ਇਹਨੂੰ ਕਰ ਦਿੰਨੇ ਆ ਮਿਕਸ।
ਜਿਹੜੇ ਮਸਾਲੇ ਆ ਨਾ, ਕੱਲੀ ਕੱਲੀ ਫਾੜੀ ਨੂੰ ਨਾ ਮਸਾਲਾ ਲੱਗਣਾ। ਦੇਖੋ ਜੀ, ਅਚਾਰ ਦੇ ਵਿੱਚ ਨਾ ਚੰਗੀ ਤਰ੍ਹਾਂ ਮਸਾਲਾ ਹੋ ਗਿਆ ਮਿਕਸ। ਚਾਹੇ ਥੋੜੀ ਹਲਦੀ ਪਾਵੋ, ਹਲਦੀ ਪਾਉਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਹੁਣ ਆਪਾਂ ਡੱਬੇ ਦੇ ਵਿੱਚ ਪਾ ਦਿੰਦੇ ਆ। ਡੱਬਾ ਵੀ ਆਪਣਾ ਨਾ ਜਿਹੜਾ ਉਹਨੂੰ ਐ ਆਪਾਂ ਨੇ ਨਾ ਇੱਕ ਦਿਨ ਦੀ ਪੂਰੀ ਐ ਧੁੱਪਾਂ ਲਵਾਈ ਆ, ਐ ਨਹੀਂ ਹੈਗਾ ਵੀ ਗਿੱਲਾ ਹੋਵੇ ਤੁਹਾਡਾ ਡੱਬਾ। ਤੇ ਡੱਬੇ ਨੂੰ ਨਾ ਧੁੱਪ ਲਵਾ ਲਿਓ, ਧੁੱਪ ਲਵਾ ਕੇ ਨਾ ਫੇਰ ਅਚਾਰ ਪਾਇਓ ਤੇ ਬਿਲਕੁਲ ਵੀ ਅਚਾਰ ਖਰਾਬ ਨਹੀਂ ਹੁੰਦਾ ਹੈਗਾ। ਚਲੋ ਜੀ, ਹੁਣ ਆਪਾਂ ਡੱਬੇ ਦੇ ਵਿੱਚ ਪਾਉਣ ਲੱਗਦੇ ਹਾਂ ਅਚਾਰ। ਦੇਖੋ ਜੀ, ਅਸੀਂ ਮੁੱਲ ਦਾ ਅਚਾਰ ਨਹੀਂ ਖਾਂਦੇ ਹੈਗੇ, ਕਦੇ ਨਹੀਂ ਖਾਧਾ ਅਸੀਂ ਮੁੱਲ ਦਾ ਅਚਾਰ। ਜਦੋਂ ਵੀ ਅਚਾਰ ਆਪਾਂ ਨੇ ਖਾਣਾ ਹੈ ਨਾ, ਬਸ ਅਸੀਂ ਘਰੇ ਬਣਾ ਕੇ ਅਚਾਰ ਖਾਂਦੇ ਹਾਂ। ਹੁਣ ਇਹਦੇ ਵਿੱਚ ਆਪਾਂ ਨੂੰ ਪਤਾ ਵੀ ਹੈਗਾ ਆਪਾਂ ਨੇ ਵੀ ਕਿਹੜੇ ਕਿਹੜੇ ਮਸਾਲੇ ਪਾਏ ਆ, ਆਪਣੇ ਹੱਥੀਂ ਬਣਾਇਆ ਹੋਇਆ ਅਚਾਰ ਹੈ ਨਾ, ਇੰਨੇ ਬਹੁਤੇ ਮਸਾਲੇ ਖਾ ਹੁੰਨੇ ਆ ਅਚਾਰ 'ਚ ਪਾਏ ਹੋਏ। ਦੇਖੋ, ਇਹਦੇ ਵਿੱਚ ਨਿੰਬੂ ਦੇ ਅਚਾਰ ਵਿੱਚੋਂ ਨਾ ਪਾਣੀ ਬਹੁਤ ਜ਼ਿਆਦਾ ਨਿਕਲਿਆ ਨਿੰਬੂਆਂ 'ਚ, ਉਹ ਸਾਰਾ ਹੀ ਪਾਣੀ ਆਪਾਂ ਨੇ ਅਚਾਰ ਦੇ ਵਿੱਚੇ ਪਾ ਦੇਣਾ।
ਡੱਬਾ ਭਰ ਕੇ ਹੋ ਗਿਆ ਤਿਆਰ।
ਡੱਬਾ ਭਰ ਕੇ ਹੋ ਗਿਆ ਤਿਆਰ। ਜਿਹੜੇ ਆਹ ਨਿੰਬੂ ਪਏ ਆ ਨਾ, ਇਹਨਾਂ ਨੂੰ ਆਪਾਂ ਨਾ ਜਿਹੜੇ ਥਾਲ ਦੇ ਹੇਠਾਂ ਨਿੰਬੂ ਰਹਿ ਗਏ ਤੇ ਨਾ, ਦੇਖੋ ਜੀ, ਸੇਮ ਹੀ ਆਪਾਂ ਨਾ ਜਿਵੇਂ ਉਹਦੇ ਵਿੱਚ ਮਸਾਲੇ ਪਾਏ ਆ, ਸੇਮ ਹੀ ਆਪਾਂ ਨੇ ਇਹਦੇ ਵਿੱਚ ਮਸਾਲੇ ਪਾ ਲੈਣੇ ਆ। ਇਹ ਪਾ ਲਈ ਆਪਾਂ ਨੇ ਚੀਨੀ ਅਚਾਰ ਨੂੰ ਖੱਟਾ ਨਾ ਖੱਟਾ ਮਿੱਠਾ ਕਰਨ ਵਾਸਤੇ। ਤੇ ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ ਇੱਕ ਚਮਚਾ ਲਾਲ ਮਿਰਚ ਦਾ। ਇਹ ਮਿਰਚ ਹੈਗੀ ਬਹੁਤ ਜ਼ਿਆਦਾ ਤਿੱਖੀ ਹੈ, ਤੇ ਕਲਰ ਵਾਸਤੇ ਪਾ ਲਈ ਆਪਾਂ ਹਲਦੀ। ਤੇ ਹੁਣ ਆਪਾਂ ਇਹਨੂੰ ਕਰ ਲਈਏ ਮਿਕਸ।
ਲਓ ਜੀ, ਅਚਾਰ ਐਨ ਚੰਗੀ ਤਰ੍ਹਾਂ ਮਿਕਸ ਹੋ ਗਿਆ। ਇਹ ਡੱਬੇ ਨੂੰ ਪੂਰਾ ਕਰ ਦਿੰਦੇ ਪਹਿਲਾਂ, ਥੋੜਾ ਜਿਹਾ ਹੋਰ ਪੈਣਾ ਨਾ। ਦੇਖੋ ਜੀ, ਇਹਨੇ ਨਾ ਇੱਕ ਹਫ਼ਤੇ ਦੇ ਵਿੱਚ ਬਣ ਕੇ ਹੋ ਜਾਣਾ ਤਿਆਰ। ਕੋਈ ਬਾਹਲਾ ਇੰਨਾ ਟਾਈਮ ਨਹੀਂ ਲੱਗਦਾ ਹੈਗਾ ਅਚਾਰ ਨੂੰ। ਚਲੋ ਜੀ, ਆਪਾਂ ਨੇ ਪਾ ਲਿਆ ਨਿੰਬੂ ਦਾ ਅਚਾਰ ਤੇ ਆਪਾਂ ਨੇ ਦੇਖੋ ਦੋ ਡੱਬੇ ਭਰ ਲਏ ਨੇ। ਹੁਣ ਸਰਦੀਆਂ ਸਰਦੀਆਂ ਬਹੁਤ ਜ਼ਿਆਦਾ ਮੌਜ ਰਹਿਣੀ ਆ, ਜਿੰਨਾ ਮਰਜ਼ੀ ਰੋਟੀ ਦੇ ਨਾਲ ਖਾਓ ਤੇ ਬਹੁਤ ਜ਼ਿਆਦਾ ਟੇਸਟੀ ਆ। ਬਸ ਜਿਹੜੇ ਆਪਣੇ ਘਰ ਦੇ ਮਸਾਲੇ ਪਾਏ ਹੋਏ ਨੇ, ਉਹਨਾਂ ਤੋਂ ਹੀ ਆਪਾਂ ਨੇ ਨਿੰਬੂ ਦਾ ਅਚਾਰ ਤਿਆਰ ਕਰਿਆ। ਤੁਸੀਂ ਵੀ ਇਸ ਤਰੀਕੇ ਨਾਲ ਬਣਾ ਕੇ ਜ਼ਰੂਰ ਦੇਖਿਓ ਤੇ ਜਦੋਂ ਤੁਸੀਂ ਅਚਾਰ ਪਾਉਣਾ ਨਾ, ਵਿੱਚ ਅਜਮੈਣ ਜ਼ਰੂਰ ਪਾਇਓ ਤੇ ਅਜਮੈਣ ਪਾਉਣ ਦੇ ਨਾਲ ਨਾ ਅਚਾਰ ਬਹੁਤ ਜ਼ਿਆਦਾ ਟੇਸਟੀ ਲੱਗਦਾ ਏ ਤੇ ਨਾਲੇ ਰੋਟੀ ਵੀ ਹਾਜ਼ਮ ਆ ਜਾਂਦੀ ਆ। ਦੇਖੋ ਜੀ, ਇਹ ਹੈਗਾ ਤਾਂ ਨਿੰਬੂ ਦੇ ਅਚਾਰ ਪਾਉਣ ਦਾ ਤਰੀਕਾ। ਤੁਸੀਂ ਵੀ ਇਸ ਤਰੀਕੇ ਨਾਲ ਅਚਾਰ ਪਾਇਓ, ਬਹੁਤ ਹੀ ਸੌਖਾ ਤਰੀਕਾ ਹੈ।
ਪੱਕੇ ਪੱਕੇ ਤੋੜਨੇ ਕਿ ਸਾਰੇ ਤੋੜ ਦਿੰਦੇ?
ਨਾ ਨਾ, ਪੱਕੇ ਪੱਕੇ ਤੋੜ ਦੇ, ਹਰੇ ਫੇਰ ਹੋ ਜਾਣਗੇ। ਇਹਦੀ ਵੀ ਨਾ ਥੋੜੀ ਜਿਹੀ ਕਟਿੰਗ ਕਰਨੇ ਵਾਲੀ ਹੈ।
ਯਾਰ, ਨਿੰਬੂ ਟੁੱਟ ਕੇ ਆਪੇ ਉੱਪਰ ਨੂੰ ਹੋ ਜਾਣਾ।
ਇਹ ਆਪਾਂ ਨੇ ਥੋੜਾ ਜਿਹਾ ਨਾ ਟੇਢਾ ਲਾਤਾ ਤਾ ਬੂਟਾ। ਦੇਖੋ ਜੀ, ਇੱਧਰ ਸਾਡੇ ਘਰ ਦੇ ਨਿੰਬੂ ਆ। ਇਹ ਹਾਈਬ੍ਰਿਡ ਹੈਗਾ ਇਹ ਬੂਟਾ ਤੇ ਇਹਦੇ ਨਾਲ ਅਚਾਰ ਬਹੁਤ ਵਧੀਆ ਬਣਦਾ। ਇਹ ਨਾ ਛੋਟੇ ਜੇ, ਜਿਵੇਂ ਕਹਿੰਦੇ ਨੇ ਨਾ ਛੋਟੇ ਛੋਟੇ ਆ ਵੀ ਪਤਲੇ ਛਿਲਕੇ ਵਾਲੇ ਆ, ਤੇ ਇਹਨਾਂ ਦੇ ਵਿੱਚ ਰਸਾ ਹੈਗਾ ਬਹੁਤ ਜ਼ਿਆਦਾ। ਤੇ ਸਰਦੀ ਹੋਵੇ, ਗਰਮੀ ਹੋਵੇ ਨਾ, ਇਹ ਬਾਰਾਂ ਮਹੀਨੇ ਤੀਹ ਦਿਨ ਨਾ ਬੂਟਾ ਸਾਡਾ ਭਰਿਆ ਹੀ ਮਿਲੂਗਾ ਤੁਹਾਨੂੰ। ਇੰਨਾ ਅਚਾਰ ਸਵਾਦ ਬਣਦਾ ਬੂਟੇ ਦਾ। ਛੋਟੂ, ਬਾਰ-ਬਾਰ ਨਾ ਮਗਰੇ ਫੁੱਲ ਹੋਰ ਆਈ ਜਾਂਦੇ ਆ।
ਹਾਂ, ਇਹ
ਦੇ ਲੈ, ਛੋਟੇ ਛੋਟੇ ਨਿੰਬੂ ਲੱਗਣੇ ਫੇਰ ਸ਼ੁਰੂ ਹੋ ਗਏ ਆ। ਇਹ ਬੂਟੇ ਦਾ ਫਾਇਦਾ ਬਹੁਤ ਹੈ।
ਬਾਰਾਂ ਮੱਸੀ ਆ।
ਹਾਂ, ਇਹ ਬਾਰਾਂ ਮਹੀਨੇ ਤੀਹ ਦਿਨ ਨਾ ਬੂਟਾ ਕਦੇ ਖਾਲੀ ਨਹੀਂ ਮਿਲਦਾ ਹੈਗਾ। ਕਰਮ ਵਾਲਾ ਬੂਟਾ ਇਹ। ਇਹ ਬੀਜ ਇਹ ਬਹੁਤ ਵਧੀਆ ਹੈ ਛੋਟੂ।
ਹਾਂ,
ਇਹ ਜੇ ਤਾਂ ਚਾਰ ਪੰਜ ਲੱਗੇ ਹੋਣ ਨਾ ਘਰ ਦੇ ਵਿੱਚ, ਨਿੰਬੂ ਮੁੱਕਣੇ ਨਾ।
ਇਹ ਕੰਡੇ ਬਹੁਤ ਨੇ ਜੀ ਇਹਦੇ ਨਿੰਬੂ ਦੇ।
ਤਾਂ ਦਸਤਾਨੇ ਪਾਉਣੇ ਤੇ ਇਹਦੇ ਹੈਗੇ ਆ ਬਰੀਕ ਬਰੀਕ ਕੰਡੇ ਆ ਇਹਦੇ।
ਹਾਂ, ਇਹ ਹਾਂ, ਕੰਡੇ ਬਹੁਤ ਨੇ ਇਹ।
ਹਾਂ, ਲੈ ਜਿਹੜੇ ਉਦੋਂ ਮਿੱਟੀ ਸਿੱਟਣੇ ਵਾਲੇ ਬੰਦੇ ਆਏ ਨਹੀਂ ਸੀਗੇ, ਉਹ ਬਹੁਤ ਜ਼ਿਆਦਾ ਨਿੰਬੂ ਤੋੜ ਕੇ ਲੈ ਕੇ ਗਏ ਆ।
ਹਾਂ,
ਕਹਿੰਦੇ ਅਸੀਂ ਸਕੰਜਵੀ ਬਣਾ ਕੇ ਪੀਣੀ ਆ।
ਹਾਂ।
ਕਹਿੰਦੇ ਨਹੀਂ ਤਾਂ ਅਸੀਂ ਮੁੱਲ ਲਿਆ ਕੇ ਪੀਣਾ ਦੀ ਸਕੰਜਮੀ। ਮੈਂ ਕਿਹਾ ਚੱਲ ਇੱਥੇ ਲੱਗੇ ਹੋਏ ਆ, ਤੁਸੀਂ ਤੋੜ ਕੇ ਲੈ ਜਾਓ। ਜਿਹੜੀ ਹੇਠਾਂ ਵਾਲੀਆਂ ਟਾਹਣੀਆਂ ਤਾਂ ਉਹ ਤਾਂ ਨਾ ਵੱਡੇ ਦਵੇ, ਉਹ ਹੇਠਾਂ ਝੁਕੇ ਪਏ ਆ, ਨਾ ਝਾੜੂ ਵੱਜਦਾ ਏ।
ਆਹ ਨਿੰਬੂ ਤੋੜ ਕੇ
ਨਿੰਬੂ ਤੋੜ ਕੇ ਵੀ ਕਿਆ ਕਰੇ, ਦੁਬਾਰੇ ਦੁਬਾਰੇ ਫੇਰ ਲੱਗਣੇ ਸ਼ੁਰੂ ਹੋ ਗਏ। ਪਰਲੇ ਪਾਸੇ ਬਚਾ ਕੇ ਤੋੜੀ। ਮੈਂ ਕਹਿੰਦੀ ਦੋ ਕਿੱਲੋ ਤਾਂ ਹੋਣੇ ਆ ਨਿੰਬੂ,
ਪੁੱਤ।
ਦੋ ਕਿੱਲੋ ਤੇ ਵੱਧ ਹੋਣਗੇ।
ਹਾਂ ਇਹ
ਉਹ ਪਿਛਲੀ ਟਾਹਣੀ ਤਾਂ ਐਨ ਭਰੀ ਹੋ ਪਈ ਆ। ਦੇਖੋ ਜੀ, ਇੱਧਰ ਜਿਹੜਾ ਆਪਣਾ ਅਨਾਰ ਲੱਗਿਆ ਹੋਇਆ ਨਾ, ਇੱਕ ਫਲ ਤਾਂ ਇਹਨੂੰ ਲੱਗ ਲਿਆ ਏ ਤੇ ਹੁਣ ਦੂਆ ਫਲ ਲੱਗਣਾ ਸ਼ੁਰੂ ਹੋ ਗਿਆ। ਦੇਖੋ ਇਸ ਤਰ੍ਹਾਂ ਨਾ ਫੁੱਲ ਲੱਗੇ ਹੋਏ ਨੇ। ਬਹੁਤ ਮਿੱਠਾ ਅਨਾਰ ਹੈ ਇਹ। ਅਸੀਂ ਨਾ ਇੱਥੋਂ ਲੈ ਕੇ ਆਏ ਤੇ ਮਲੇਰਕੋਟਲੇ ਤੇ, ਬਹੁਤ ਬੜੀ ਨਰਸਰੀ ਹੈ। ਜੇ ਬੂਟੇ ਲਾਉਣੇ ਹੋਵੇ ਤਾਂ ਵਧੀਆ ਹੀ ਬੂਟੇ ਲਾਉਣੇ ਚਾਹੀਦੇ ਘਰ ਦੇ ਵਿੱਚ। ਅੱਗੇ ਆਪਾਂ ਨੇ ਅੰਬ ਲਿਆ ਕੇ ਲਾਇਆ, ਇੱਕ ਵੀ ਅੰਬ ਨਹੀਂ ਲੱਗਿਆ ਹੈਗਾ। ਫਲ ਬਥੇਰਾ ਲੱਗੇ ਲੱਗੀ ਜਾਂਦਾ ਤਾਂ ਪੱਕਦੇ ਨਹੀਂ ਹੈਗੇ।
ਉਹ ਕੀੜਾ ਲੱਗ ਜਾਂਦਾ।
ਹਾਂ, ਜਾਂ ਕੀੜਾ ਲੱਗ ਜਾਂਦਾ ਤਾਂ ਨਾ ਬਸ ਫਿਰ ਖਾਣ ਨੂੰ ਦਿਲ ਨਹੀਂ ਤਾਂ ਕਰਦਾ ਹੈਗਾ। ਅੰਬ ਦੇ ਬੂਟੇ ਨੇ ਗਰੋਥ ਤਾਂ ਬਹੁਤ ਜ਼ਿਆਦਾ ਕਰੀ ਦੀ, ਉੱਚਾ ਲੰਬਾ ਐਡਾ ਬੜਾ ਹੋ ਗਿਆ ਤਾਂ ਅੰਬ ਦਾ ਬੂਟਾ। ਕਿੰਨੇ ਦਿਨ ਦੇ ਕਹਿੰਦੇ ਆ ਨਿੰਬੂ ਤੋੜਨੇ, ਨਿੰਬੂ ਤੋੜਨੇ, ਅੱਜ ਟਾਈਮ ਆਇਆ ਨਿੰਬੂਆਂ ਦੇ ਬੂਟੇ ਤੋੜਨ ਦਾ। ਲੇਕਿਨ ਅਸੀਂ ਜਦ ਚੰਡੀਗੜ੍ਹ ਘੁੰਮਣ ਗਏ ਨਾ ਛੋਟੂ, ਉੱਥੇ ਜਾ ਕੇ ਨਾ ਭਾਈ ਇੱਕ ਅਸੀਂ ਨਿੰਬੂ ਵਾਲਿਆਂ ਨੂੰ ਪੁੱਛਿਆ ਰੇਹੜੀ ਦੀ ਵੀ, ਅਸੀਂ ਕਿਹਾ ਵੀ ਅਸੀਂ ਨਿੰਬੂ ਲੈਣੇ, ਸਿਰਫ ਦੋ ਹੀ ਨਿੰਬੂ ਲੈਣੇ ਤੇ ਚਾਲੀ ਰੁਪਏ ਦਾ ਇੱਕ ਨਿੰਬੂ।
ਹਾਂ
ਮੈਂ ਕਿਹਾ ਇੱਥੇ ਦੇਖ ਲੈ ਕਿੰਨੇ ਝੜੇ ਪਏ ਆ ਨਿੰਬੂ। ਇਹ ਵੀਡੀਓ ਬਣਦੀ ਆ। ਦੇਖੋ ਜੀ, ਅਸੀਂ ਜਦੋਂ ਚੰਡੀਗੜ੍ਹ ਘੁੰਮਣ ਗਏ ਨਾ, ਉੱਥੇ ਅਸੀਂ ਨਾ ਦੋ ਨਿੰਬੂ ਲਿੱਤੇ। ਅਸੀਂ ਕਿਹਾ ਵੀ ਚੱਲ ਦੋ ਹੀ ਦੇ ਦੇ, ਬਹੁਤ ਸਰ ਜਾਣਾ। ਅਸੀਂ ਕਿਹਾ ਕੀ ਰੇਟ ਹੈ? ਕਹਿੰਦਾ ਤੀਹ ਰੁਪਏ ਦਾ ਇੱਕ ਨਿੰਬੂ ਹੋਊਗਾ। ਲੈ ਪਿੰਡ ਵਾਲੇ ਤਾਂ ਕਦੇ ਉਂਝੋ ਨਹੀਂ ਗਿਣਤੀ ਕਰਦੇ ਹੈਗੇ ਵੀ ਤੀਹ ਰੁਪਏ ਦਾ ਹੋਊਗਾ ਜਾਂ ਚਾਲੀ ਦਾ ਹੋਊਗਾ। ਇੱਥੇ ਤਾਂ ਉਂਝੋ ਅਗਲਾ ਤੋੜ ਕੇ ਲੈ ਜਾਂਦਾ। ਝੜੇ ਵੀ ਬਹੁਤ ਪਏ ਆ ਹੇਠਾਂ। ਇਹਦੇ ਤਾਂ ਟਾਹਣੀਆਂ ਸਾਰੀਆਂ ਹੀ ਕੱਟ ਦੇਣੀਆਂ ਹੇਠਾਂ ਤੇ, ਜਿਹੜਾ ਇਹ ਉੱਪਰ ਨੂੰ ਜਾਵੇ ਨਿੰਬੂ। ਜਦ ਤੁਸੀਂ ਲਾਇਆ ਤਾਂ ਨਾ ਬੂਟਾ, ਮੈਂ ਤੁਹਾਨੂੰ ਜਦੇ ਕਿਹਾ ਤਾ ਵੀ ਜਿਹੜਾ ਇੱਧਰਲਾ ਵਿੰਗ ਵਲ ਜਿਹਾ ਨਾ, ਵੀ ਕੰਧ ਕੰਨੀ ਨੂੰ ਕਰ ਦੋ।
ਜਿਹੜਾ ਕੰਡੇ ਵੱਜੇ, ਤਾਂ ਹੀ ਮੈਂ ਤੈਨੂੰ ਕਹਿੰਦੀ ਵੀ ਦਸਤਾਨਾ ਜ਼ਰੂਰ ਪਾਇਆ ਕਰ।
ਹਾਂ
ਦਸਤਾਨੇ ਦੇ ਨਾਲ ਆਇਆ ਨਾ ਬੰਦਾ ਫਿਰ ਆਰਾਮ ਨਾਲ ਤੋੜੀ ਜਾਂਦਾ। ਇਹਦੇ ਤਾਂ ਕੰਡੇ ਵੀ ਬਰੀਕ ਐ ਬਹੁਤ, ਤਿੱਖੇ ਬਹੁਤ ਨੇ ਕੰਡੇ।
ਹਾਂ ਜੀ
ਸਰਦੀਆਂ ਦੇ ਅਚਾਰ, ਸਰਦੀਆਂ ਦੇ ਵਿੱਚ ਨਾ ਖਾਧਾ ਜਾਂਦਾ ਇਹ ਨਿੰਬੂ ਦਾ ਅਚਾਰ।
ਹਾਂ ਜੀ ਹਾਂ। ਆ ਗਿਆ।
ਕੀ ਕਹਿੰਦੀ?
ਕੁਛ ਨਹੀਂ, ਹਾਲ ਖਬਰ ਪੁੱਛਿਆ ਜੀ।
ਅੱਛਾ, ਰਾਤ ਉਹਨਾਂ ਦੇ ਫਿਰ ਪਾਰਟੀ ਹੋਣੀ ਹੈ ਰਾਤ।
ਹਾਂ ਜੀ ਹਾਂ।
ਕਿਹਦਾ ਦਾ ਲਾਗ ਦੇ ਗੁਆਂਢੀ ਤੇ?
ਹਾਂ ਜੀ ਹਾਂ, ਗੁਆਂਢੀਆਂ ਸੀ ਦੋ।
ਅੱਛਾ ਅੱਛਾ, ਪਹਿਲਾਂ ਉੱਥੇ ਮੰਗਣਾ ਕਰਕੇ ਆਏ, ਆ ਕੇ ਫਿਰ ਘਰ ਪਾਰਟੀ ਕਰੀ ਹੈ।
ਹਾਂ ਜੀ।
ਚਲੋ ਵਧੀਆ, ਉਹ ਤਾਂ ਹੀ ਰੌਲਾ ਰੱਪਾ ਰਾਤ ਜ਼ਿਆਦਾ ਪੈਂਦਾ ਤਾ।
ਹਾਂ
ਉਹ ਟਾਹਣੀਆਂ ਦੇ ਵਿੱਚ ਪਤਾ ਨਹੀਂ ਤਾਂ ਲੱਗਦਾ ਹੈਗਾ, ਨੀਵੀਆਂ ਟਾਹਣੀਆਂ ਦੇ ਵਿੱਚ ਬਹੁਤ ਜ਼ਿਆਦਾ ਨਿੰਬੂ ਲੱਗੇ ਹੋਏ ਤਾਂ।
ਹਲੇ ਤਾਂ ਇੱਕ ਟੋਕਰੀ ਹੋਰ ਹੈ।
ਉਹ ਹਲੇ ਪੱਕੇ ਨਹੀਂ ਨਾ ਹੈਗੇ, ਇਹਨੂੰ ਬਾਅਦ ਚੋਂ ਤੋੜ ਲਾਂਗੇ, ਪਹਿਲਾਂ ਇਹਦਾ ਅਚਾਰ ਬਣਾ ਲਈਏ ਅੱਜ। ਇੱਕ ਟੋਕਰੀ ਫੇਰ ਤੋੜ ਲਾਂਗੇ, ਇੰਨੇ ਇੰਨੇ ਨਿੰਬੂ ਦਾ ਕਰਨਾ ਵੀ ਕੀ ਹੈ ਫਿਰ। ਦਿਖਾਈ ਤਾਂ ਦੇਖ ਲੈ ਕਿੰਨੇ ਸੋਹਣੇ ਨਿੰਬੂ ਐਨ, ਖੁਸ਼ਬੂ ਦੇਖ ਲੈ ਕਿੰਨੀ ਸੋਹਣੀ ਆਉਂਦੀ ਇਹਨਾਂ ਦੀ ਨਿੰਬੂਆਂ ਦੀ।
ਉਹ ਨਿੰਬੂ ਨਹੀਂ ਆਉਂਦੇ।
ਚੱਲ ਇੱਕ ਬਾਲਟੀ ਕਿੰਨੂਆਂ ਦੀ ਭਰ ਗਈ, ਇੱਕ ਟੋਕਰੀ ਭਰ ਗਈ ਨਿੰਬੂਆਂ ਦੀ। ਚਲੋ ਜੀ, ਹੁਣ ਦੁਪਹਿਰੇ ਨੂੰ ਇਹਨਾਂ ਦਾ ਪਾਈਏ ਅਚਾਰ। ਘਰ ਦੇ ਫਰੂਟਾਂ ਦੀ ਇੰਨੀ ਮੌਜ ਆ
ਕੈਮਰਾ ਸਾਫ।
ਵੀ ਕੈਮਰਿਆਂ ਪਰ ਮਿੱਟੀ ਬਹੁਤ ਜੰਮੀ ਪਈ ਹੈ। ਪੂਰੀ ਹਰੇਵਾਈ ਹਰੇਵਾਈ ਨਜ਼ਰ ਆਉਂਦੀ ਖੇਤਾਂ ਦੇ ਵਿੱਚ।
ਲੰਘ ਗਏ ਆਪਣੇ ਬੰਦੇ।
ਹਾਂ, ਤਿੰਨ ਗੇੜੇ ਲੱਗ ਗਏ, ਦਸ ਕਿੱਲੇ ਬਾਟ ਆ, ਤਿੰਨ ਗੇੜੇ ਤਾਂ ਮੇਰੇ ਲੱਗ ਗਏ।
ਆਹੋ ਹਾਂ ਹਾਂ, ਲੱਗ ਜਾਂਦੇ ਨੇ ਦਸ।
ਅਜੇ ਛੇ ਸੱਤ ਹੋਰ ਲੱਗਣਗੇ।
ਨਾ ਫਿਰ ਤੁਹਾਨੂੰ ਸੈਰ ਕਰਨ ਦੀ ਕੀ ਲੋੜ, ਤੁਹਾਡੀ ਤਾਂ ਸੈਰ ਉਰੇ ਹੋ ਜਾਂਦੀ ਆ।
ਹਾਂ।
ਉਹ ਸਰੀਰ ਵੀ ਤਾਂ ਹੀ ਤੁਹਾਡਾ ਚੱਲਦਾ ਫਿਰਦਾ ਜੇ ਤੁਰਦੇ ਫਿਰਦੇ ਹੋ ਇੰਨਾ।